ਕਿ ਜਿੱਤਣ ਵਾਲੇ ਅਕਸਰ ਕਹਿੰਦੇ, ਹਰਨਾ ਹੁਰਨਾ ਕੁਝ ਨਹੀਂ ਹੁੰਦਾ। ਜਿੱਤਣ ਵਾਲੇ ਅਕਸਰ ਕਹਿੰਦੇ, ਹਰਨਾ ਹੁਰਨਾ ਕੁਝ ਨਹੀਂ ਹੁੰਦਾ। ਮਰ ਕੇ ਵੇਖਿਆ ਜਿਸ ਨੇ ਉਸ ਲਈ ਮਰਨਾ ਮੁਰਨਾ ਕੁਝ ਨਹੀਂ ਹੁੰਦਾ। ਤੇ ਬੁੱਝ ਲਈ ਗੁੱਝੀ ਰਮਜ਼ ਜਿਸ ਨੇ ਆਪਣੇ ਹੀ ਦਿਲ ਨੂੰ ਪੜ੍ਹ ਕੇ, ਬੁੱਝ ਲਈ ਗੁੱਝੀ ਰਮਜ਼ ਜਿਸ ਨੇ ਆਪਣੇ ਹੀ ਦਿਲ ਨੂੰ ਪੜ੍ਹ ਕੇ, ਢੇਰ ਕਿਤਾਬਾਂ ਵੇਖ ਕੇ ਕਹਿੰਦੇ, ਪੜ੍ਹਨਾ ਪੁੜ੍ਹਨਾ ਕੁਝ ਨਹੀਂ ਹੁੰਦਾ। ਤੇ ਵਿੱਚ ਸਮੁੰਦਰ ਡੁਬਕੀ ਲਾ ਕੇ ਮੋਤੀਆਂ ਨੂੰ ਜੋ ਖੋਜ ਰਿਹਾ ਹੈ, ਵਿੱਚ ਸਮੁੰਦਰ ਡੁਬਕੀ ਲਾ ਕੇ ਮੋਤੀਆਂ ਨੂੰ ਜੋ ਖੋਜ ਰਿਹਾ ਹੈ, ਉਹਦੇ ਲਈ ਉਹ ਝੀਲ, ਉਹ ਚਸ਼ਮਾ, ਝਰਨਾ ਝੁਰਨਾ ਕੁਝ ਨਹੀਂ ਹੁੰਦਾ। ਤੇ ਸਖਤ ਮਸ਼ੱਕਤ ਕਰਕੇ ਲੰਮੇ ਪੈਂਡੇ ਜਿਸ ਨੇ ਤੈਅ ਕੀਤੇ, ਸਖਤ ਮਸ਼ੱਕਤ ਕਰਕੇ ਲੰਮੇ ਪੈਂਡੇ ਜਿਸ ਨੇ ਤੈਅ ਕੀਤੇ, ਐਨਾ ਕੁਝ ਕਰਕੇ ਵੀ ਆਖੇ ਕਰਨਾ ਕੁਰਨਾ ਕੁਝ ਨਹੀਂ ਹੁੰਦਾ। ਤੇ ਇੱਕ ਦਿਨ ਵੇਲਾ ਆਉਂਦਾ ਹੈ, ਹਰ ਚੀਜ਼ ਹੱਥਾਂ ਚੋਂ ਛੁੱਟ ਜਾਂਦੀ। ਇੱਕ ਦਿਨ ਵੇਲਾ ਆਉਂਦਾ ਹੈ, ਹਰ ਚੀਜ਼ ਹੱਥਾਂ ਚੋਂ ਛੁੱਟ ਜਾਂਦੀ। ਉਸ ਦਿਨ ਫਿਰ ਹੱਥ ਖੋਲ੍ਹਣੇ ਪੈਂਦੇ, ਫੜਨਾ ਫੁੜਨਾ ਕੁਝ ਨਹੀਂ ਹੁੰਦਾ, ਮਰਨਾ ਮੁਰਨਾ ਕੁਝ ਨਹੀਂ ਹੁੰਦਾ। ਬਾਈ ਬਲਵਿੰਦਰ ਬੁਲਟ ਜੀ ਦੀ ਰਚਨਾ, ਆਵਾਜ਼ ਅਸੀਮ ਮੀਤ। ਬਹੁਤ ਬਹੁਤ ਧੰਨਵਾਦ।